ਹਾਂਜੀ, good morning friends, welcome to my new vlog. ਅੱਜ ਸੰਡੇ ਸੀਗਾ ਤੇ ਅੱਜ ਅਸੀਂ ਵਲੌਗ ਵੀ ਵੈਸੇ ਕਾਫੀ ਦਿਨਾਂ ਬਾਅਦ ਬਣਾਇਆ ਵਾ। ਖੇਤ ਆਏ ਸੀ, ਠੰਡ ਕਾਫੀ ਜ਼ਿਆਦਾ ਹੋਈ ਪਈ ਆ ਹੁਣ। ਹਰਲੀਨ, ਕਿੰਨੀ ਕੁ ਠੰਡ ਲੱਗਦੀ ਤੈਨੂੰ ਵੀ?
ਕਾਫੀ।
ਤੇ ਆਪਾਂ ਮੇਥੇ ਤੋੜਨ ਆਏ ਸੀ ਖੇਤੋਂ, ਦੇਖੋ ਆਪਾਂ ਮੇਥੇ ਤੋੜ ਲਏ ਤੇ ਅੱਗੇ ਜਾ ਰਹੇ ਸੀ। ਕਣਕ ਵਗੈਰਾ ਦੇਖਦੇ ਆ ਕਿੰਨੀ ਕੁ ਹੋ ਗਈ ਆਪਣੀ। ਹਾਂਜੀ, ਕਣਕ ਨੂੰ ਪਾਣੀ ਲਗਾਤਾ ਸੀ ਆਪਾਂ ਪਹਿਲਾ ਪਾਣੀ। ਬਸ ਹੁਣ ਜਦੋਂ ਇਹਦੇ ਤੇ ਰੇਰੂ ਵਗੈਰਾ ਪੈ ਗਿਆ ਹਨਾ, ਤੇ ਪਾਣੀ ਲਾਉਣ ਤੋਂ ਬਾਅਦ ਦੇਖਿਓ, ਇਸ ਤੋਂ ਬਾਅਦ ਇਹਦੇ ਕਾਫੀ ਗਰੋਥ ਹੋ ਜਾਣੀ ਹੈ ਇਹਦੀ, ਫਿਰ ਚੰਗੀ ਤਰ੍ਹਾਂ ਵਧੀਆ ਹੋ ਜਾਊਗੀ ਕਣਕ। ਲਓ ਵੀ ਮੇਥੇ ਲੈ ਆਂਦੇ ਸੀਗੇ। ਹਰਲੀਨ, ਅੱਜ ਤਾਂ ਨਾ ਮੇਥੇ ਵਾਲੀਆਂ ਰੋਟੀਆਂ ਬਣਨਗੀਆਂ ਲੱਗਦਾ ਨਾ?
ਹਾਂਜੀ।
ਮੰਮੀ ਕਹਿੰਦੀ ਕਹਿੰਦੀ ਮੱਕੀ ਦੀਆਂ ਰੋਟੀਆਂ ਬਣਾਵਾਂਗੇ ਆਪਾਂ ਮੇਥੇ ਪਾ ਕੇ ਵਿੱਚ।
ਹਾਂ।
ਕ- ਕਿੰਨਾ ਕੁ ਟਾਈਮ ਲੱਗੂਗਾ ਹਜੇ ਬਣਨ ਨੂੰ?
ਪਤਾ ਨਹੀਂ ਕਾ।
ਚਲੋ ਫਰੈਂਡ, ਵੇਟ ਕਾਫੀ ਆ ਨਾ, ਮੱਕੀ ਦੀਆਂ ਰੋਟੀਆਂ ਖਾਵਾਂਗੇ ਅੱਜ ਮੇਥੇ ਪਾ ਕੇ। ਮਿਲਦੇ ਆ ਤੁਹਾਨੂੰ। ਹਰਲੀਨ, ਬਾਏ।
ਬਾਏ।
ਹਾਂਜੀ, ਮੇਥਿਆਂ ਦੀ ਸੈਟਿੰਗ ਹੋ ਰਹੀ ਆ। ਮੰਮੀ ਮੇਥਿਆਂ ਨੂੰ ਡੁੰਗ ਰਹੀ ਆ ਤੇ ਫਿਰ ਇਹਨਾਂ ਨੂੰ ਹਨਾ ਕੁੱਟੂਗੀ, ਫਿਰ ਮੱਕੀ ਦੀਆਂ ਰੋਟੀਆਂ ਦੇ ਵਿੱਚ ਪਾਵਾਂਗੇ। ਤੇ ਅੱਜ ਆਪਾਂ ਮੇਥੇ ਵਾਲੀ ਰੋਟੀ ਬਣਾਵਾਂਗੇ ਮੱਕੀ ਦੀ। ਦਿਖਾਉਣੇ ਆ ਫਰੈਂਡ ਤੁਹਾਨੂੰ ਕਿੱਦਾਂ ਦੀ ਬਣੀ ਆ। ਹਾਂਜੀ, ਹੁਣ ਮੇਥੇ ਕੁੱਟੇ ਜਾ ਰਹੇ ਨੇ। ਆਹ ਦੇਖੋ, ਖੁਸ਼ੀ ਘੋਟਾ ਫੇਰੀ ਜਾਂਦੀ ਆ ਮੇਥਿਆਂ 'ਚ। ਪਹਿਲੇ ਦਿਨ ਕੰਮ ਲੱਗੀ ਆ ਖੁਸ਼ੀ। ਅੱਜ ਹਰਲੀਨ ਦੀ ਡਿਊਟੀ ਆ ਝਾੜੂ ਲਾਉਣ ਦੀ। ਲਾ ਤਾਂ ਲੈ, ਨੱਚੀ ਜੇ ਜਾਨੀ ਹਰਲੀਨ।
ਤੂੰ ਵੀਡੀਓ ਬਣਾਉਣ ਲੱਗ ਗਿਆ ਤਾਂ ਹੀ ਕਰਦੀ ਆ।
ਝਾੜੂ ਲਾ ਝਾੜੂ। ਸੰਡੇ ਤੁਹਾਡਾ ਕੀ ਕੰਮ ਹੁੰਦਾ ਹੈਗਾ ਹੁਣ? ਖੇਡਣ ਨੂੰ ਥੋੜਾ ਹੁੰਦਾ ਤੁਹਾਡੇ ਲਈ ਸੰਡੇ, ਕੰਮ ਕਰਿਆ ਕਰੋ ਆਪਦਾ।
ਹਾਂ। ਤੁਹਾਡੇ ਘਰੀ ਲਾ ਰਹੀ ਆ।
ਮੰਮੀ ਦਾ ਆਪਰੇਸ਼ਨ ਕਰਾਇਆ ਸੀਗਾ ਨਾ ਅੱਖ ਦਾ ਜੀ, ਤੇ ਹੁਣ ਸਾਰੀ ਡਿਊਟੀ ਹਰਲੀਨ ਦੀ ਹੈ। ਹਰਲੀਨ ਝਾੜੂ ਲਾਉਂਦੀ ਹੁੰਦੀ ਹੈ ਸਵੇਰ ਡੇਲੀ। ਅੱਜ ਫਿਰ ਸੰਡੇ ਕਰਕੇ ਲੇਟ ਲਗਾ ਰਹੀ ਹੈ। ਚੰਗੀ ਤਰ੍ਹਾਂ ਲਾ, ਚੰਗੀ ਤਰ੍ਹਾਂ।
ਸਾਈਡ ਤਾਂ ਹੋ ਜਾ।
ਹਾਂਜੀ, ਮੱਕੀ ਦਾ ਆਟਾ ਮੰਮੀ ਨੇ ਗੁੰਨ ਲਿਆ ਸੀਗਾ ਮੇਥੇ ਪਾ ਕੇ, ਤੇ ਇੱਧਰ ਰੈਡੀ ਹੋ ਰਹੀ ਹੈ ਰੋਟੀ। ਮੇਥੇ ਵਾਲੀ ਰੋਟੀ ਤੇ ਹੁਣ ਮੰਮੀ ਘੀ ਲਗਾ ਰਹੀ ਹੈ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਹੁਣ ਆਪਣੀ ਮੇਥੇ ਵਾਲੀ ਰੋਟੀ ਬਣ ਕੇ ਰੈਡੀ ਹੋ ਗਈ ਸੀ। ਆ ਦੇਖੋ, ਥਾਲੀ ਆਪਣੀ ਪੂਰੀ ਰੈਡੀ ਹੋ ਗਈ। ਸਾਰਾ ਸਮਾਨ ਇਹਦੇ ਵਿੱਚ, ਦਹੀਂ ਆ, ਮੱਖਣ ਆ ਤੇ ਲੱਸੀ ਆ। ਹਾਂਜੀ, ਹੁਣ ਆਪਾਂ ਮਹਿਲ ਕਲਾਂ ਆਏ ਸੀਗੇ ਐਮ ਐਸ ਹੇਅਰ ਸਲੂਨ ਤੋਂ ਕਟਿੰਗ ਕਰਵਾਉਣ। ਇਹ ਟੋਨੀ ਉਹਨਾਂ ਦੀ ਸ਼ੌਪ ਆਪਣੇ ਹੈਪੀ ਭਰਾ ਉਹਨਾਂ ਦੀ, ਬਹੁਤ ਵਧੀਆ ਕੰਮ ਕਰਦੇ ਨੇ। ਤੁਹਾਨੂੰ ਦਿਖਾਉਣੇ ਆ ਇਸ ਤੋਂ ਬਾਅਦ ਆਪਾਂ ਕਿੱਦਾਂ ਦਾ ਕੰਮ ਹੋਇਆ ਆਪਣੇ।
ਭੂਲ ਜਪ ਜਗ ਸਦਾ ਸਦਾ ਦਿਨ ਰੈਣੀ, ਸਭ ਤੇ ਊਚ ਨਿਰਮਲ ਇਹ ਕਰਨੀ। ਕਰ ਕਿਰਪਾ ਜਿਸ ਕਉ ਨਾਮ ਦੀਆ।
ਦੋਸਤੋ, ਕਿਵੇਂ ਹੋ ਸਾਰੇ? ਅੱਜ ਅਸੀਂ ਕਾਫੀ ਦਿਨਾਂ ਬਾਅਦ ਗੱਡੀ ਕੱਢੀ ਸੀ, ਕਿਉਂਕਿ ਹਨਾ ਸਾਡੀ ਗੱਡੀ ਪੈਂਚਰ ਹੋਈ ਵੀ ਸੀ, ਤੇ ਹੁਣ ਅਸੀਂ ਚੱਲੇ ਸੀਗੇ ਬਾਜ਼ਾਰ ਥੋੜਾ ਸਮਾਨ ਲੈਣ।
ਹਾਂਜੀ, ਹੁਣ ਮੈਂ ਕਟਿੰਗ ਕਰਵਾ ਕੇ ਆ ਗਿਆ ਸੀਗਾ ਵਾਲਾਂ ਦੀ ਤੇ ਚਾਹ ਪੀ ਜਾਂਦੇ ਸੀ ਆਪਾਂ ਦੁਪਹਿਰ ਦੀ। ਉਧਰ ਦੇਖਦੇ ਆ ਹਰਲੀਨ ਕੀ ਕਰਦੀ ਆ, ਹਰਲੀਨ ਵੱਲ ਜਾਂਦੇ ਆ। ਹਾਂ ਹਰਲੀਨ, ਕਿਵੇਂ ਆ?
ਹੈਲੋ, ਠੀਕ ਆ।
ਹੋਰ ਵਾਲ ਨਹੀਂ ਵਾਏ ਆਪਣੇ?
ਹਾਏ, ਮੰਮੀ ਦੀ ਇੱਧਰ ਆ ਰਹੀ ਆ।
ਅੱਛਾ, ਹੋਰ ਸੁਣਾਓ?
ਵਧੀਆ।
ਬਲੌਗ ਬਲਾਗ ਬਣਾਇਆ ਨਹੀਂ ਤੂੰ? ਸੰਡੇ ਸੀ ਅੱਜ।
ਮੰਮੀ ਰੱਸ ਗਈ, ਫੋਨ ਨਹੀਂ ਚੱਕਣ ਦਿੰਦੀ।
ਹੈਂ?
ਮੰਮੀ ਰੱਸ ਗਈ, ਫੋਨ ਨਹੀਂ ਚੱਕਣ ਦਿੰਦੀ।
ਕਿਉਂ?
ਮੰਮੀ ਕਹਿੰਦੀ ਕਦੀ ਦੇਖੀ ਜਾਂਦੀ ਆ।
ਫਿਰ ਤੂੰ ਸਾਰਾ ਦਿਨ ਖਹਿੜਾ ਨਹੀਂ ਛੱਡਦੀ, ਕਹਿਣਾ ਹੀ ਆ।
ਬਸ ਹੁਣ ਚੱਕ ਲੈਣਾ ਮੈਂ।
ਚਾਹ ਪੀ ਲਾ ਜਾ।
ਨਾ, ਹੁਣੇ ਪੀ ਕੇ ਹਟੀ।
ਅੱਛਾ, ਹੋਰ?
ਠੀਕ ਆ।
ਜੀ, ਆ ਸਾਡੇ ਘਰ ਦੇ ਬਾਹਰ ਦੇਖ ਲਓ, ਜਿਹੜੀ ਆ ਸੜਕ ਆ ਸਾਹਮਣੇ ਨਿਹਾਲੂ ਵੱਲ ਨੂੰ ਜਾਂਦੀ ਆ ਤੇ ਆ ਪਿੰਡ ਦੇ ਵਿੱਚ ਐਂਟਰ ਕਰਦੀ ਆ। ਇੱਧਰ ਮੇਨ ਰੋਡ ਤੇ ਰਸਤਾ ਜਾਂਦਾ ਸਾਹਮਣੇ, ਉਹ ਸਾਡੇ ਸਾਹਮਣੇ ਸਰਪੰਚ ਦੀ ਕੋਠੀ ਆ। ਜੀ ਹੁਣ ਆਪਾਂ ਰੈਡੀ ਹੋਣ ਲੱਗਦੇ ਆ, ਦੇਖਦੇ ਸ਼ਾਇਦ ਹੁਣ ਆਪਾਂ ਮਹਿਲ ਕਲਾਂ ਜਾਵਾਂਗੇ ਕਿਸੇ ਕੰਮ ਲਈ। ਰਾਏਕੋਟ ਤਾਂ ਆਪਾਂ ਜਾ ਆਏ ਸੀ, ਉੱਥੇ ਤਾਂ ਆਪਾਂ ਬਲੌਗ ਵਗੈਰਾ ਬਣਾਇਆ ਨਹੀਂ ਹੈਗਾ, ਕੁਛ ਕੈਪਚਰ ਨਹੀਂ ਕੀਤਾ। ਮਹਿਲ ਕਲਾਂ ਜਾਵਾਂਗੇ, ਥੋੜ੍ਹਾ ਜਿਹਾ ਕੰਮ ਆ, ਫਿਰ ਦੇਖਦੇ ਹਾਂ। ਜੇ ਗਏ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਮਿਲਦੇ ਹਾਂ ਦੋਸਤੋ ਰੈਡੀ ਹੋ ਕੇ। ਹਾਂਜੀ, ਹੁਣ ਆਪਾਂ ਰੈਡੀ ਹੋ ਗਏ ਸੀ ਤੇ ਹੁਣ ਆਪਾਂ ਮਹਿਲ ਕਲਾਂ ਜਾਵਾਂਗੇ, ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ। ਮਿਲਦੇ ਹਾਂ ਫਰੈਂਡਸ ਤੁਹਾਨੂੰ ਬਾਅਦ ਦੇ ਵਿੱਚ। ਹਰਲੀਨ ਦੀ ਵੇਟ ਕਰਦੇ ਆ, ਹਰਲੀਨ ਥੋੜ੍ਹਾ ਜਿਹਾ ਗਈ ਹੋਈ ਆ ਦੁਕਾਨ ਤੇ ਪਿੰਡ, ਜਦੋਂ ਉਹ ਆਉਂਦੀ ਆ ਫਿਰ ਅਸੀਂ ਜਾਂਦੇ ਆ।
ਹੈਲੋ।
ਹਰਲੀਨ ਵੀ ਆ ਗਈ। ਹਰਲੀਨ, ਤੂੰ ਭੱਜੀ ਆਉਣੀ ਆ?
ਹਾਂ, ਮੈਂ ਇੱਥੇ ਲੈ ਕੇ ਆਈ ਹਾਂ ਮੋਟੇ ਸਰਪੰਚ ਤੋਂ।
ਸਵੇਰੇ ਮੇਥੇ ਲੈ ਕੇ ਤਾਂ ਆਈ ਸੀ ਤੂੰ,
ਆਹ ਯਾਰ, ਹੋਰ ਲੈਣੇ ਸੀ।
ਕੀ ਕਰਨੇ ਹੁਣ ਹੋਰ?
ਪਤਾ ਨਹੀਂ।
ਮੇਥਿਆਂ ਦੀ ਭੁਰਜੀ ਬਣਾਉਣੀ ਲੱਗਦੀ ਹੈ ਨਾ।
ਚੱਲ।
ਜਲਦੀ ਜਲਦੀ ਆ ਜਾ, ਜਾਣਾ ਫਿਰ ਆਪਾਂ ਮਹਿਲ ਕਲਾਂ, ਛੇਤੀ ਆ ਜਾ।
ਹਾਂ, ਮੈਂ ਟੌਪ ਪਾ ਕੇ ਆਈ। ਓਕੇ।
ਹੋਰ ਕੀ ਰਹਿ ਗਿਆ ਸੀ ਹੁਣ ਜਿਹੜਾ ਵਾਪਸ ਮੁੜ ਕੇ ਗਈਆਂ?
ਮੋਬਾਈਲ।
ਹਾਂਜੀ, ਹੁਣ ਅਸੀਂ ਗਰਗ ਕਰਿਆਨਾ ਸਟੋਰ ਤੇ ਸਮਾਨ ਲੈਣ ਆ ਗਏ ਸੀਗੇ, ਥੋੜ੍ਹਾ ਜਿਹਾ ਸਮਾਨ ਲੈਣਾ ਸੀ ਘਰ ਵਾਸਤੇ। ਦਿਖਾਉਣਾ ਤੁਹਾਨੂੰ, ਦੁਕਾਨ ਬਹੁਤ ਵੱਡੀ ਆ ਇਹ। ਆਪਾਂ ਸਾਰਾ ਸਮਾਨ ਇੱਥੋਂ ਹੀ ਲੈਂਦੇ ਆ, ਜਿਵੇਂ ਮਤਲਬ ਵਿਆਹ ਵਗੈਰਾ ਦਾ ਆਪਣਾ ਸਮਾਨ ਆ ਜਿਹੜਾ ਸਾਰਾ ਇੱਥੋਂ ਹੀ ਆਉਂਦਾ ਵਾ। ਕਿ ਮੈਨੂੰ ਦੇ ਦੇ ਤੂੰ ਆਮਲੇ ਦਾ ਮੁਰੱਬਾ ਕੈਂਡੀ ਵਾਲਾ ਜਿਹੜਾ ਹੁੰਦਾ, ਇੱਕ ਛੋਲਿਆਂ ਦਾ ਛੋਟਾ ਪੈਕਟ ਦੇ ਦੇ ਭੁੱਜੇ ਹੋਇਆਂ ਦਾ, ਅੱਧਾ ਕਿਲੋ ਦਾ ਬਹੁਤ ਅੰਕਲ।
ਇੱਧਰ ਸਮਾਨ ਲੈ ਰਹੇ ਆਗੇ, ਇੱਧਰ ਅੰਕਲ ਉਹਨਾਂ ਦਾ ਸਮਾਨ ਪੈਕ ਕਰ ਰਹੇ ਆਗੇ।
ਜੀ ਆਪਾਂ ਸਮਾਨ ਲੈ ਲਿਆ ਸੀ, ਆਪਾਂ ਨੂੰ ਥੋੜ੍ਹੇ ਸਮਾਨ ਦੀ ਲੋੜ ਸੀਗੀ, ਜਿੰਨਾ ਕੁ ਚਾਹੀਦਾ ਸੀ ਆਪਾਂ ਉਹ ਲੈ ਲਿਆ।
ਚਾਚੂ ਇੱਥੇ ਲੈਣ ਆਏ ਆਗੇ ਕੱਪੜੇ ਆਪਦੇ ਲਈ। ਆ ਦੁਕਾਨ 'ਚ ਲੈਣ ਆਉਂਦੇ ਹੁੰਦੇ ਆ, ਇੱਥੋਂ ਹੀ ਚਾਚੂ ਲੈ ਕੇ ਜਾਂਦੇ ਆ ਹਨਾ ਸਮਾਨ ਆਪਦੇ ਲਈ, ਲੋਅਰ ਵਗੈਰਾ, ਟੀ-ਸ਼ਰਟਸ ਵਗੈਰਾ, ਸ਼ਰਟ ਵਗੈਰਾ। ਬਹੁਤ ਵਧੀਆ ਦੁਕਾਨ ਆ ਇਹ।
ਹਾਂਜੀ, ਹਰਲੀਨ ਹੁਣ ਮੋਮੋਜ਼ ਖਾਈ ਜਾਂਦੀ ਸੀਗੀ, ਕਹਿੰਦੀ ਮੈਂ ਮੋਮੋਜ਼ ਖਾਣੇ ਆ।
ਅਸੀਂ ਮਹਿਲ ਕਲਾਂ ਬੱਸ ਸਟੈਂਡ ਤੇ ਖੜੇ ਸੀਗੇ, ਤਾਂ ਪੀ ਆਰ ਟੀ ਸੀ ਦੇਖੋ ਬੱਸ ਭਰੀ ਹੋਈ ਆ ਸਵਾਰੀਆਂ ਨਾਲ। ਮਹਿਲ ਕਲਾਂ ਖੜੇ ਸੀ ਮੇਨ ਬੱਸ ਸਟਾਪ ਤੇ। ਸਾਹਮਣੇ ਹੈਗਾ ਐਮ ਐਸ ਹੇਅਰ ਸਲੂਨ, ਜਿੱਥੋਂ ਮੈਂ ਕਟਿੰਗ ਵਗੈਰਾ ਕਰਾਉਣਾ ਹੁੰਦਾ ਹੇਅਰ ਦੀ, ਦਾੜੀ ਵਗੈਰਾ ਕਟਾਉਣਾ ਹੁੰਦਾ। ਸਾਹਮਣੇ ਆ ਦੇਖੋ M S hair salon. Friends, ਹੁਣ ਆਪਾਂ ਮਹਿਲ ਕਲਾਂ ਤੋਂ ਵਾਪਸ ਆ ਗਏ ਸੀਗੇ, ਹੁਣ ਆਪਾਂ ਘਰ ਨੂੰ ਜਾ ਰਹੇ ਸੀਗੇ ਜੀ। ਮੈਂ ਹੁਣ ਇਧਰ ਡੈਰੀ ਚ ਆਇਆ ਸੀਗਾ। ਹੋਰ ਜਗਦੀਪ ਬਾਈ ਕਿਵੇਂ ਆ?
ਕੀ ਹਾਲ ਆ ਸਰ ਵੀ? ਠੀਕ ਠਾਕ।
ਵਧੀਆ ਵਧੀਆ ਬਾਈ, ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ?
ਵਧੀਆ, ਤੂੰ ਦੱਸ ਤੇਰਾ ਕਿਵੇਂ ਚੱਲਦਾ ਕੰਮ?
ਵਧੀਆ ਵਧੀਆ ਬਾਈ। ਇੱਧਰ ਤੋਤਾ ਬੈਠਾ ਸੀਗਾ। ਹੋਰ ਤੋਤੇ ਮਿਲਣੋਂ ਗਿਲਣੋਂ ਹੀ ਗਿਆ ਯਾਰ।
ਬਾ ਤੂੰ ਹੀ ਨਹੀਂ ਬਈ ਆਉਂਦਾ ਇੱਥੇ, ਅਸੀਂ ਤਾਂ ਇੱਥੇ ਹੀ ਰਹਿੰਦੇ ਆ।
ਨਹੀਂ, ਮੈਂ ਇੱਥੇ ਹੀ ਤਾਂ ਹੁੰਦਾ ਸਵੇਰੇ ਯਾਰ।
ਤੂੰ ਹੀ ਗਿਆ ਮਿਲਣੋਂ ਗਿਲਣੋਂ ਤਾਂ।
ਹੱਸ ਹੋਰ ਵਧੀਆ ਕੰਮ ਕਾਰ ਚੱਲੀ ਜਾਂਦਾ?
ਹੂੰ। ਹਾਂ ਹਾਂ ਵੀਰੇ, ਪੂਰਾ ਵਧੀਆ ਬਾਬੇ ਦੀ ਮਿਹਰ ਨਾਲ।
ਚਲੋ, ਆਹ ਗੱਡੀ ਸਾਡੇ ਦੋਜੀ ਦੀ ਖੜੀ ਆ, ਜਗਦੀਪ ਪੰਧੇਰ। ਹਾਂਜੀ, ਘਰ ਦੇ ਬਾਹਰ ਦਾ ਵਿਊ ਦੇਖੋ, ਲਾਈਟਾਂ ਜਗਦੀਆਂ ਕਿੰਨੀਆਂ ਵਧੀਆ ਲੱਗਦੀਆਂ ਨੇ ਨਾ। ਦਿਨਾਂ ਦਾ ਕਿੰਨਾ ਫਰਕ ਪੈ ਗਿਆ ਹੁਣ ਠੰਡ ਹੋਣ ਦੇ ਕਾਰਨ। ਮਤਲਬ ਹਾਲੇ ਛੇ ਵੱਜਣ 'ਚ ਦਸ ਕੁ ਮਿੰਟ ਬਾਕੀ ਨੇ, ਦੇਖੋ ਕਿੰਨਾ ਹਨੇਰਾ ਹੋਇਆ ਪਿਆ ਵਾ। ਵੈਸੇ ਲਾਈਟਾਂ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਜਗਦੀਆਂ, ਘੈਂਟ ਲੱਗਦਾ। ਰਾਤ ਦਾ ਵਿਊ ਦੇਖੋ ਕਿੰਨਾ ਵਧੀਆ ਲੱਗ ਰਿਹਾ ਖੇਤਾਂ ਦੇ ਵਿੱਚ। ਹਾਂਜੀ ਦੋਸਤੋ, ਆਪਾਂ ਬਲੌਗ ਦਾ ਅੱਜ ਦੇ ਬਲੌਗ the and ਕਰਨ ਲੱਗੇ ਸੀ। ਮਿਲਦੇ ਹਾਂ ਤੁਹਾਨੂੰ ਕੱਲ੍ਹ ਦੇ ਨਵੇਂ ਬਲੌਗ ਦੇ ਨਾਲ। ਗੁੱਡ ਨਾਈਟ ਦੋਸਤੋ।